ਪੰਨਾ ਪਲਟਣਾ ਇਹੋ ਜਿਹਾ।
ਕਿਉਂ, ਭਾਰਾ ਬੜਾ ਹੋਣਾ ਪਰ ਉਹ ਪੰਨਾ ਦਾ।
ਵੀ ਆਹ ਕਵਰ ਤੂੰ ਬਦਲ ਦੇ ਜਿੱਦਾਂ ਦਾ ਫੋਨ ਲਿਆ, ਤੈਨੂੰ ਪਤਾ?
ਹਾਂ।
ਪਿੰਡ ਤਿੰਨ ਚਾਰ ਤਾਂ।
ਅਮਨ ਨੂੰ ਸਪਾਂਸਰ ਕੀਤਾ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਦਾ ਵਲੌਗ ਵੀ ਵਧੀਆ ਆਇਆ। ਚਲੋ ਭਾਈ ਦੇ ਜਾਣ ਚ ਸਿਰਫ 2-3 ਦਿਨ ਰਹਿ ਗਏ ਆ। ਤੇ ਅੱਜ ਮੈਨੂੰ ਫੋਨ ਆਇਆ ਅਮਨ ਕੌਰ ਸੰਧੂ ਦਾ, ਸੰਧੂ ਨਹੀਂ, ਅਮਨ ਕੌਰ ਗਿੱਲ ਦਾ। ਸੰਧੂ ਤਾਂ ਪਹਿਲਾਂ ਹੁੰਦੀ ਸੀ। ਬਾਕੀ ਆਹ ਚੀਜ਼ ਦੱਸਿਓ ਕੀ ਆ, ਕਿੱਥੋਂ ਮਿਲਦੀ ਲੁਧਿਆਣੇ 'ਚ, ਇਹਦਾ ਨਾਂ ਦੱਸਿਓ। ਨਾਂ ਨਹੀਂ ਪਤਾ ਯਾਰ, ਬਹੁਤ ਸਵਾਦ ਹੁੰਦੀ ਆ। ਜੇ ਆਪਣੇ ਮੋਗੇ ਮਿਲਦੀ ਤਾਂ ਦੱਸਿਓ। ਤੇ ਅੱਜ ਉਹਨੂੰ ਮੈਂ ਕੱਪੜੇ ਦਵਾ ਦੇਵਾਂ ਭਾਜੀ ਨੂੰ ਤੇ ਉਹਦੇ ਹਸਬੈਂਡ ਨੂੰ। ਮੇਰਾ ਭਾਜੀ ਤੇ ਉਹਦਾ ਹਸਬੈਂਡ, ਦੋ ਬੰਦੇ ਨੂੰ ਕੱਪੜੇ ਦਵਾਉਣੇ ਆ। ਉਹ ਆ ਗਿਆ। ਸੋ ਚੱਲਦੇ, ਮੈਂ ਕਾਕਾ ਤੇ ਗੁਰਕੀਰਤ ਚੱਲੇ ਆ ਜੀ ਮੋਗੇ ਨੂੰ। ਸੁਭਾਸ਼ ਸਟੱਡ ਐਂਡ ਸਟੱਫ ਤੋਂ ਦਵਾ ਦਾਂਗੇ ਲੋਅਰ, ਕਿਉਂਕਿ ਉਹਨਾਂ ਨੇ ਕੰਮ ਕਾਰ 'ਚ ਪਾਉਣੇ ਉਸ ਤਰ੍ਹਾਂ ਦੇ ਲੋਅਰ ਉਹਨਾਂ ਨੂੰ ਮੈਂ ਦਵਾਉਣੇ ਆ ਘੈਂਟ ਘੈਂਟ ਕੱਪੜੇ। ਬਾਕੀ ਜਾ ਕੇ ਅਮਨ ਨਾਲ ਕਰਦੇ ਫੋਨ, ਪੰਜ ਫੋਨ ਲਾ ਦੇ ਪਹਿਲਾਂ ਹੁਣ ਫੋਨ ਲਾ ਕੇ। ਗੁੱਗੂ, ਸਤਿ ਸ਼੍ਰੀ ਅਕਾਲ ਬੋਲੋ। ਗੁੱਗੂ ਕਿੱਥੇ ਆ ਗਿਆ? ਆ ਵੇਖੋ ਜੀ, ਇਹ ਹਰਲੀਨ ਹੈ ਪਤਲੀ ਕੁੜੀ। ਉਹ ਵੇਖੋ ਜੀ, ਉਹਦੀ ਭੈਣ ਰੋਂਦੀ ਹੋਈ। ਹਾਂਜੀ, ਦੱਸੋ ਜੀ, ਨਾਲ ਉਹਦੀ ਮੋਟਾ ਬਹਿਣ ਵੀ ਆ।
ਅਸੀਂ ਪੰਜੀਰੀ ਦੀ ਸਮਾਨ ਲਿਆਉਣੇ, ਫਿਰ ਆਪਾਂ ਕੱਲ ਪੰਜੀਰੀ ਬਣਾਉਣੀ।
ਹੈਲੋ।
ਇੱਕ ਵੀਡੀਓ ਪਾਉਣੀ ਆ।
ਹਾਏ ਮੋਟਾ ਬਹਿਣ, ਇੱਧਰ ਆਏ।
ਸਾਰਿਆਂ ਨੂੰ ਇਹ ਗੱਲ ਪੁੱਛ।
ਨਹੀਂ, ਇੱਧਰ ਵਲੌਗ ਬਣਦਾ ਜਿਹੜਾ ਆਏ। ਓਵੇ ਓਵੇ, ਹਾਏ ਹਾਏ ਮੋਟਾ।
ਸਾਫ਼ ਨਹੀਂ ਆ ਰਹੀ ਬਸ ਹਜੇ ਆ ਨਹੀਂ।
ਹਾਏ ਮੋਟਾ।
ਇੱਧਰ ਨੂੰ, ਇੱਧਰ ਨੂੰ।
ਆ ਗਈ।
ਆ ਵੇ, ਹੁਣ ਆ ਗਏ।
ਹਾਏ, ਵਲੌਗ ਨੂੰ ਸਤਿ ਸ੍ਰੀ ਅਕਾਲ।
ਮੈਂ ਇਹ ਗੱਲ ਗੱਲ ਜੀ ਸਾਰਿਆਂ ਨੂੰ, ਉਹਨਾਂ ਨੂੰ ਕਹਣਾ ਮੈਂ ਆਪਣੀ ਜ਼ਿੰਦਗੀ ਦਾ ਇੱਕ ਪੰਨਾ ਪਲਟਣਾ ਇਹੋ ਜਿਹਾ।
ਨਹੀਂ ਨਹੀਂ, ਹਾਏ ਕਰ ਵਲੌਗ। ਕਿਉਂ, ਭਾਰਾ ਬੜਾ ਹੋਣਾ ਪਰ ਉਹ ਪੰਨਾ ਦਾ, ਭਾਰਾ ਬਹੁਤ ਹੋਣਾ ਪੰਨਾ।
ਹਾਂ ਹਾਂ, ਤੇ ਉਸ ਪੰਨੇ ਲਈ ਮੈਨੂੰ ਸਾਰਿਆਂ ਨੂੰ ਮੈਂ ਇੱਕ ਇਨਫੋਰਮੇਸ਼ਨ ਮੰਗਣੀ ਆ। ਮੈਨੂੰ ਉਹ ਸੰਨ ਦੱਸਿਆ ਜਾਵੇ ਜਿਸ ਸੰਨ ਵਿੱਚ ਕਾਲੇ ਕੱਛਿਆਂ ਵਾਲਿਆਂ ਦਾ ਰੌਲਾ ਸੀ। ਫਿਰ ਮੈਂ ਅਸਲ ਗੱਲ ਉਹਦੇ ਪਿੱਛੇ ਦੀ ਦੱਸੂੰਗੀ। ਬਹੁਤ ਵੱਡੀ ਕਹਾਣੀ ਆ।
ਵਧੀਆ ਇੰਟਰਸਟਿੰਗ ਚੀਜ਼ ਹੈ, ਕਾਲੇ ਕੱਛਾਂ ਵਾਲਿਆਂ ਦਾ ਬਹੁਤ ਦੌਰ ਹੁੰਦਾ ਪਿੰਡਾਂ 'ਚ। ਤੁਸੀਂ ਕਮੈਂਟ ਕਰਕੇ ਦੱਸਿਓ ਕਿਹੜਾ ਸੰਨ ਸੀ।
ਸੰਨ ਦੀ ਗੱਲ ਆ।
ਹਾਂ, ਮੇਰੇ
ਸਾਡੇ ਘਰ 'ਚ ਸਭ ਤੋਂ ਵੱਡੀ ਘਟਨਾ ਵਾਪਰੀ ਸੀ ਉਹ ਕਰਕੇ।
ਨਹੀਂ, ਕਈਆਂ ਘਰਾਂ 'ਚ ਹੋਣਾ, ਕਈ ਲੋਕ ਕਮੈਂਟ ਕਰਕੇ ਦੱਸਿਓ ਜਰੂਰ ਕਿਸ ਟਾਈਮ ਦਾ ਦੌਰ ਸੀ, ਕਦੋਂ ਸੀ ਇਹ।
ਔਰ ਕਿੰਨੇ ਕਿੰਨੇ ਉਹ ਸਮਾਂ ਦੇਖਿਆ ਤੇ ਰੱਬ ਨਾ ਕਰੇ ਕਿਸੇ ਦੇ ਨਾਲ ਮਾੜੀ ਘਟਨਾ ਸਾਡੇ ਵਾਂਗੂ ਵਾਪਰੀ ਹੋਵੇ। ਮੈਂ ਆਪਦੀ ਜਿਹੜੀ ਆਪਦੀ ਉਹ ਸਟੋਰੀ ਜ਼ਰੂਰ ਸ਼ੇਅਰ ਕਰੂੰਗੀ।
ਤੂੰ ਕਿੰਨੇ ਟਾਈਮ ਦੀ ਸੀ ਉਦੋਂ?
ਇਹ ਤਾਂ ਫਿਰ ਪਤਾ ਲੱਗ ਜਾਣਾ, ਸੰਨ ਦਾ ਪਤਾ ਲੱਗ ਜਾਣਾ।
ਤੇਰੀ ਕਿਹੜਾ ਉਮਰ ਦੱਸੀ ਕਿਸੇ ਨੂੰ?
ਮੇਰੀ ਉਮਰ ਨਹੀਂ।
ਮੈਂ ਹੈਗਾ।
ਬਸ ਮੈਨੂੰ ਸੰਨ ਜਾਣਨਾ, ਕਿੰਨੂੰ ਕਿੰਨੂੰ ਯਾਦ ਆ ਉਹ ਸੰਨ ਗੁੱਗੂ।
ਤੇ ਜਰੂਰ ਦੱਸਿਓ, ਅਸੀਂ ਚੱਲਦੇ ਜੀ ਅਮਨ ਨੂੰ ਕੱਪੜੇ ਦਵਾਉਣ।
ਹਾਂ, ਕਿੰਨਾ ਕਿੰਨਾ ਦੇ ਪਿੰਡਾਂ 'ਚ ਪਹਿਰੇ ਲੱਗਦੇ ਹੁੰਦੇ ਸੀ।
ਪੈਰੇ, ਹਾਂ, ਪਿੰਡ ਉਹ ਗਾਣਾ ਨਹੀਂ, ਰਾਤੀ ਮਿਲਣ ਨਾ ਆਈ ਵੇ ਪਿੰਡ ਪਹਿਰਾ
ਉਹਦੇ ਬੱਬੂ ਮਾਨ ਨੇ ਗਾਣਾ ਕੱਢਿਆ ਸੀ।
ਤੇ ਹੋਰ ਸਤਿ ਸ੍ਰੀ ਅਕਾਲ ਆਈ। ਚੱਲ ਚੱਲਦੇ ਵਲੌਗ ਤੁਹਾਨੂੰ ਚਲੋ ਨਾਲ ਦੀ ਨਾਲ ਲੈ ਜਾਂਦੇ। ਚਾਬੀ ਲੈ ਕੇ ਆਇਆ, ਕੱਲਾ ਮੂੰਹ ਚੱਕ ਕੇ ਤੁਰਿਆ ਹੁਣ। ਜਾਂ ਲੈ ਕੇ ਆ ਫਿਰ।
ਆਹ ਗੱਡੀ ਖੜੀ ਆ ਮਨਕੀ, ਆਹ ਗੱਡੀ ਖੜੀ ਆ।
ਲਾ ਦੇ ਗੱਡੀ।
ਤੂੰ ਇੱਥੇ ਇੱਧਰ ਨੂੰ ਮੋੜ ਕੇ ਲਾ, ਇੱਧਰ ਨੂੰ। ਉਹ ਸੁਭਾਸ਼ ਦੀ ਗੱਡੀ ਖੜੀ ਆ, ਆਪਾਂ ਜਾਣਾ ਸੁਭਾਸ਼।
ਅੱਗੇ ਲਾਉਨੇ ਫਿਰ ਉਹ ਦੁਕਾਨਾਂ ਦੇ।
ਚੱਲ ਮੇਰੇ, ਚੱਲ ਮੇਰਾ ਵੀਰ, ਚੱਲ ਮੇਰਾ ਵੀਰ, ਚੱਲ ਚੱਲ ਚੱਲ। ਆ ਸੁਭਾਸ਼ ਸਟੱਡ ਐਂਡ ਸਟੱਫ ਵਾਲਾ ਹੋ ਰਿਹਾ, ਹੋ ਰਿਹਾ, ਹੋ ਰਿਹਾ, ਹੋ ਰਿਹਾ, ਵੇਂਦਾ ਹੋਇਆ ਟੇਢਾ ਟੇਢਾ ਆਪਾਂ ਨੂੰ। ਨਾਲ ਦੀ ਗੱਡੀ ਲਾ ਦੇ ਵੀਰ, ਮੈਨੂੰ ਦੱਬ ਕੇ ਲਾ ਦੇ, ਨੱਪ ਕੇ, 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 ਨੱਪ ਕੇ ਵੀਰ।
ਜਾਣ ਦੇ।
ਜਾਂਦੇ ਜਾਂਦੇ ਬਸ ਲਾ ਦੇ ਤੇ ਉਤਰਨਾ ਕਰਦੇ ਤੇ। ਚੱਲ ਮੇਰਾ ਵੀਰ, ਉਹ ਵੀਰ ਇਹ ਸਾਹਮਣੇ, ਇਹ ਵੀ ਸੁਭਾਸ਼ ਦੀ ਦੁਕਾਨ ਤੇ ਲੱਗਾ ਹੋਇਆ ਹੈ। ਤੇਲ ਲੈਣ ਚੱਲਾਂ, ਸਾਡੀ ਗੱਡੀ ਚ ਵੀ ਲਿਆ। ਅਮਨ Honi ਉੱਥੇ ਕਿੱਥੇ ਕਵਰ ਵੇਖਣ ਡਈਆਂ। ਹਮ ਚਲੇ, ਹਮ ਚਲੇ, ਹਮ ਚਲੇ, ਹਮ ਚਲੇ, ਹਮ ਚਲੇ, ਹਮ ਚਲੇ। ਇਹ ਹੈ ਸਟੱਡ ਐਂਡ ਸਟੱਫ, ਤੁਸੀਂ ਵੀ ਆ ਕੇ ਇੱਥੋਂ ਕੱਪੜੇ ਖਰੀਦ ਸਕਦੇ ਆ। ਇਹ ਹੈ ਸਟੱਡ ਐਂਡ ਸਟੱਫ ਦੇ owner Subhash and stud and stuff. ਤੇ ਅਸੀਂ ਪਹਿਲਾਂ ਆ ਗਏ ਹਾਂ ਜੀ।
ਧੰਨਵਾਦ ਸਰ ਬਹੁਤ।
ਠੀਕ ਹੈ ਜੀ। ਉਹ ਭੈਣ Honi ਆ ਪਿੱਛੇ ਕਵਰਾਂ ਵਾਲੀ ਦੁਕਾਨ ਕਿਹਦੀ ਆ?
ਕਿਹੜੀ ਕਵਰਾਂ ਵਾਲੀ?
ਇੱਥੇ ਕੋਈ ਹੈਗੀ ਕਵਰਾਂ ਦੀ ਦੁਕਾਨ?
ਮੋੜ ਤੇ ਇੱਧਰ ਮੁੰਡੇ ਦੀ।
ਉਹ ਗੱਡੀ ਇੱਥੇ ਲਾ ਕੇ ਬਿੱਲਾ ਦੇ ਪਿੱਛੇ ਗਈ ਜਿਹੜੀ ਅਮਨ।
ਉਹ ਡੀਐਮ ਕਾਲਜ ਕੋਲ ਆ।
ਉਧਰ ਤੁਰ ਕੇ ਗਏ ਹੋਣੇ ਆ।
ਹੂੰ, ਪਿੱਛੇ ਬੈਕ ਤੇ ਰਹਿੰਦਾ ਉਹਦਾ।
ਓਕੇ, ਹਾਂਜੀ, ਤੁਸੀਂ ਵੀ ਸਤਿ ਸ਼੍ਰੀ ਅਕਾਲ। ਵੇਖੋ ਜੀ, ਇੰਨੀ ਵੈਰਾਈਟੀ ਆ ਤੇ ਭਾਜੀ ਨੇ ਬਾਹਰ ਜਾਣਾ ਭਰਾਵਾ, ਉਹਦੇ ਲੋਅਰ ਲੈਣ ਆਏ ਆ ਅੱਜ।
ਲੋਅਰ?
ਹਾਂ, ਪਹਿਲਾਂ ਕੱਢ ਕੇ ਰੱਖੋ ਘੈਂਟ।
ਗਰਮੀ ਦੀਆਂ?
ਗਰਮੀ, ਗਰਮੀ, ਹਾਂ ਹਾਂ, ਗਰਮੀ ਆ ਉਧਰ।
ਉਹ ਕਿਵੇਂ ਆ ਟਿਮਰੀ?
ਟਿਮਰੀ?
ਇਹ ਟਿਮਰੀ ਹੋਣੀ ਆ।
ਮੰਗਤੇ ਹੀ ਆਉਂਦੇ ਤੇ ਚਾਰਜ ਲਓ। ਚਲ ਆਇਓ, ਕੱਢ ਦੋ ਪਹਿਲਾਂ ਹੀ, ਉਦੋਂ ਤੋਂ ਪਹਿਲਾਂ ਕੱਢ ਰੱਖੋ। ਲੋਅਰ ਕੱਢ ਦੋ ਯਾਰ, ਚੰਗੀ ਕੁਆਲਿਟੀ ਦੇ ਸਾਰਾ। ਸਾਈਜ਼ ਭਾਈ ਦਾ ਮੇਰੇ ਵਾਲਾ ਬੱਤੀ ਨਾਲ ਨਾਲ ਲਾਈਟ ਲੂਟ ਨੂੰ ਕੋਈ ਨਹੀਂ, ਠੀਕ ਆ ਮਾਹੌਲ। ਆ ਗਏ, ਆ ਗਏ, ਆ ਗਏ, ਆ ਗਏ।
ਠੀਕ ਠਾਕ ਹੋਣੇ?
ਹਾਂਜੀ ਹਾਂਜੀ, ਵਧੀਆ।
ਭਾਈ ਸਤਿ ਸ਼੍ਰੀ ਅਕਾਲ। ਆ ਇਹਨਾਂ ਨੂੰ ਦੇ ਦਾ ਭੁੱਖ, ਭੁੱਖ ਨੂੰ ਤਾਂ ਉਦੋਂ ਹੀ ਭੁੱਖ ਪੈ ਜਾਂਦੀ ਆ।
ਭਾਜੀ ਸੇਵਾ ਵੇਲਾ ਕਿੰਨੀ ਕਰਦੇ ਪਏ।
ਬਹੁਤ ਜ਼ਿਆਦਾ।
ਹਾਂ ਤੇ
ਨਾਲ ਮਾਝਾ ਦੇ ਨਾਲ ਹੀ ਗਰੀਆਂ।
ਓਏ ਕਰਨੀ ਪੈਂਦੀ, ਜਦੋਂ ਆਪਣੇ ਵਿਆਹ ਹੋਵੇ ਉਦੋਂ ਵੀ ਕਰਨੀ, ਕਿਉਂ ਵੀ ਸੁਭਾਅ ਦੱਸ, ਕਰਨੀ ਪੈਂਦੀ ਨਾ ਇਹ?
ਵੀਰੇ ਕਰਨੀ ਪੈਣੀ ਆ ਭਗਤ।
ਹਾਂ, ਇਹ ਆਓ ਭਗਤ ਕਰਨੀ ਪੈਣੀ ਆ ਬਈ, ਫੜਾ ਦੇ, ਨਹੀਂ ਪੀਤਾ ਜਾਂਦਾ। ਚਲ ਆ ਜਾਓ, ਆ ਜਾਓ, ਆ ਜਾਓ, ਕੱਪੜੇ ਵੇਖੀ। ਆ ਜਾ, ਆ ਜਾ, ਛੇਤੀ ਆ ਜਾ ਤੂੰ ਆਪ ਆ ਅੱਜ। ਆ ਜਾ, ਆ ਜਾ।
ਕਰ ਲਾ, ਜਨਰੇਟਰ ਚੱਲੀ ਜਾਂਦਾ।
ਨਾ ਨਾ, ਬਸ ਬਸ, ਆਵੇ ਫਰੂਟੀ। ਆ ਜਾਓ, ਆ ਜਾਓ, ਆ ਜਾਓ। ਭਾਈ ਕਿੱਦਾਂ ਦੇ ਉੱਥੇ ਸਿਆਲ ਆ ਕਿ ਗਰਮੀ ਹੁਣ? ਗਰਮੀ ਸ਼ੁਰੂ, ਮਤਲਬ ਐਵੇਂ ਦੇ ਚਾਹੀਦੇ ਨਾ, ਆਹ ਕੱਪੜਾ ਆ।
ਸਾਰੀ ਭਾਵੇਂ ਜਨਰੇਟਰ ਹੈ ਵੀਰੇ, ਇਨਵਰਟਰ ਚਾਹੀਦੇ ਆ ਵੀ ਚੱਲਦੀ।
ਨੈਰੋ ਚਾਹੀਦੇ ਆ? ਨਹੀਂ, ਇੰਨੇ ਵੀ ਨੈਰੋ ਨਹੀਂ, ਠੀਕ ਆ, ਠੀਕ ਆ, ਨੈਰੋ ਹੀ ਆ। ਨਹੀਂ ਖੁੱਲਾ।
ਥੱਲੋਂ ਬੰਦ ਜਿਹੜੇ ਹੁੰਦੇ ਆ ਨਾ।
ਪਹੁੰਚੇ ਰੇਬ ਵਾਲੇ ਚਾਹੀਦੇ ਆ।
ਬੜੀ ਹੈਗੇ ਆਪਣੇ ਕੋਲ ਕੱਢੀ।
ਰੇਬ ਵਾਲੇ ਵੀ ਇਸ ਚੀਜ਼ 'ਚ ਵੀ ਹੈਗੇ ਆ। ਰੇਬ ਵਾਲੇ ਵੇਖਿਆ, ਸਾਰੀਆਂ ਚੀਜ਼ਾਂ ਇਹ ਬੰਦਾ ਰੱਖਦਾ। ਵਧੀਆ ਵਿਖਾ ਐਵੇਂ।
ਜਿਹੜੇ ਵਿੱਚ ਉਹ ਦੂਜਾ ਟਾਈਟ ਵੀ ਹੋ ਜਾਂਦਾ, ਲੂਜ਼ ਵੀ ਹੋ ਜਾਂਦਾ ਅੱਗੇ ਬੋਟਮ।
ਲਿਆਓ ਜੀ ਲਿਆਓ, ਚਾਹੀਦੇ ਗਰਮੀ ਵਾਲੇ ਆ।
ਪਰਸੋਂ ਆਈ ਸੀ ਨਾਈਕੀ ਦਾ ਜੋਗਰ ਯਾਰ।
ਲੈ ਗਿਆ ਜਿਹੜੇ ਨਾਈਕੀ ਸ਼ਾਈਕੀ ਸਭ ਲੈ। ਹਾਂ ਵੀ ਭੁੱਖ ਪਾਈ, ਫੁੱਲ ਪਾਈ।
ਨਾ ਇਦਾਂ ਤੇ ਨਾ ਕੱਢ ਜਾ।
ਨਹੀਂ ਨਹੀਂ, ਇੰਨੇ ਵੀ ਨਹੀਂ ਚਾਹੀਦੇ।
ਆਹ ਚੀਜ਼ ਹੁੰਦੀ ਵੇਖਿਓ, ਆਹ ਨਹੀਂ ਟਾਈਟ ਹੋ ਜਾਂਦਾ।
ਇਹ ਨਹੀਂ, ਇਹ ਨਹੀਂ।
ਆਹ ਜਿਹੜੇ ਮੇਰੇ ਪਾ।
ਮਤਲਬ ਉਹ ਕੱਪੜੇ ਇਸ ਕੱਪੜੇ 'ਚ ਨਹੀਂ ਹੋਣੇ ਫਿਰ, ਉਹ ਵਿੰਟਰ ਚ ਆਉਂਦੇ।
ਇਹਦੇ ਚ ਇਹਦੇ ਚ ਆਹ ਕੱਪੜਾ
ਉਹ ਕੜਾ ਕਹਿੰਦੇ ਨਾ, ਦਿਖਾਈ ਵਿੰਟਰ ਕੱਢ ਕੇ ਇੱਕ।
ਹੈਗੀ ਕੋਈ ਫੋਟੋ ਫੋਟੋ ਤੁਹਾਡੇ ਕੋਲ?
ਉਹ ਚੂੜੀ ਹੁੰਦੀ, ਕੜਾ ਹੁੰਦਾ, ਆਹ ਕੱਪੜੇ ਵਿੱਚ ਉਹ ਚੂੜੀ ਨਹੀਂ ਆਉਂਦੀ ਗੀ ਉਹਦੇ 'ਚ।
ਸੇਮ ਆਹੀ ਆ ਕੱਪੜਾ ਚਾਹੀਦਾ। ਹਾਂ, ਰੇਬ ਆਪਣੀ ਚਾਹੀਦੀ ਆ।
ਅਰੇ ਚਾਹੀਦੀ।
ਇਹ ਸਟੋਰ ਤੇ ਆਹ ਚੀਜ਼ਾਂ ਆਉਂਦੀਆਂ ਵਾ, ਆਹ ਚੀਜ਼ਾਂ ਇਹਦੇ 'ਚ ਆਉਂਦੀਆਂ ਇਦਾਂ ਦੀਆਂ।
ਹਾਂ
ਇਦਾਂ ਮੈਂ ਦੇਖਿਓ ਭਾਈ,
ਇੱਕ ਮਿੰਟ ਦਿਖਾਉਂਦੇ ਆ।
ਵਾਕਈ
ਹਾਂਜੀ, ਆਹ ਚੀਜ਼
ਆਹ ਚੀਜ਼ ਕਹਿੰਦੇ ਜੀ। ਇੱਕ ਨਿੱਕੀ ਰੇਬ ਵਾਲਾ ਵੀ ਹੈਗਾ, ਕੱਢੀ ਅੰਡਰ ਆਰਮਰ ਦਾ, ਉਹ ਵੀ ਦਿਖਾ ਦੇ ਕੱਢ ਕੇ ਇੱਕ ਵਾਰੀ।
ਇਹਦਾ ਵਿੰਟਰ ਵਾਲੇ ਆ।
ਉਹ ਛੋਟੀ ਰੇਬ ਵਾਲਾ ਆਉਂਦਾ ਵਾ ਨੀਚੇ।
ਛੱਡਿਆ ਕੀ ਹੋ ਵਿੱਚ ਵੇਸਣ ਰਹਿ ਗਿਆ।
ਇੰਨਾ
ਮੈਂ ਇੱਕ ਉਹ ਦੇਖਿਆ ਆ।
ਮਜ਼ਾ ਮਜ਼ਾ।
ਇੱਕ ਆ ਵੱਡੀ ਚੂੜੀ ਹੁੰਦੀ ਏਦਾਂ, ਆ ਦੇਖਿਓ
ਆ ਪਏ ਵੀਰੇ ਇਸੇ ਕੱਪੜੇ ਦਾ।
ਆਹ ਵੇ।
ਇਹ ਕਿਹੜੇ
ਜਿਹੜੇ ਆਪਾਂ ਉਹਨੇ ਤੁਹਾਨੂੰ ਦਿੱਤੇ ਯਾਰ ਵਾਪਸੀ, ਕਿਹੜੇ ਭਲਾ ਉਹ ਚੀਜ਼ ਆ ਇਹ ਰਸ਼ ਦੇ ਵਿੱਚ।
ਦਿਖਾਵਾ।
ਕੀ ਅੰਦਰ ਉਧਰ
ਨਹੀਂ ਨਹੀਂ ਚਕਾ ਤੇ
ਉਹੀ ਹੈ ਬਸ।
ਇਹਨਾਂ ਟ੍ਰੈਂਡ ਨਹੀਂ ਵੇ ਉਦੋਂ ਸਮੇਂ।
ਦਿਖਾਇਓ ਕਿਹੜੇ।
ਬਾਹਰ ਪਾਉਣੇ ਕੰਮ ਚ ਉਹਨਾਂ ਨੇ।
ਆਹ ਚੀਜ਼ ਨਾ
ਟ੍ਰੈਂਡ ਦੀ ਗੱਲ ਨਹੀਂ ਵੀਰੇ, ਪਾਉਣਾ ਪਸੰਦ ਆ, ਜਦੋਂ ਬਾਹਰ ਜਾਣਾ, ਗੁਰਦੁਆਰੇ ਜਾਣਾ, ਕਦੇ ਜਾਣਾ, ਬੰਦ ਪਹੁੰਚੇ ਸੋਹਣੀ ਚੀਜ਼ ਸੋਹਣੀ ਲੱਗਦੀ।
ਆ ਫਿਰ ਜਾਂ ਜਿੱਪਰ ਦੇ ਨਹੀਂ ਪੈਰਾਂ 'ਚ।
ਨਹੀਂ ਬਾਹਰ ਮਿਲਦੀ ਆ ਹੁੰਦੇ ਜਾਂ ਕੈਨੇਡਾ ਉੱਧਰ ਐਵੇਂ ਰੇਬ ਵਾਲੇ ਕਈਆਂ ਦੀ ਪਸੰਦ ਹੁੰਦੀ ਰੇਬ ਪਾਉਣੀ।
ਉਹ ਤਾਂ ਸਟੇਟ ਚੱਲਦੇ ਘੱਟ, ਉਹ ਤਾਂ ਸਟੇਟ ਨਹੀਂ ਮਿਲਦੇ ਉਧਰੋਂ, ਮਿਲਦੇ ਰੇਬ ਵਾਲੇ।
ਹਾਂ, ਉਹ ਸਗੋਂ ਇੱਧਰੋਂ ਲੈਣ ਆਉਂਦੇ ਖੁੱਲੇ ਲੋਰ, ਪਰ ਮੈਂ ਵੀ ਰੇਬ ਵਾਲੀ ਪਾਉਣਾ ਸ਼ੁਰੂ ਤੋਂ ਆ ਜਿੱਦਾਂ।
ਆਹ ਚੀਜ਼ ਦੇ ਦਿੰਦੇ ਆ,
ਇਹ ਚੀਜ਼ ਸੋਹਣੀ ਲੱਗਦੀ।
ਹਾਂ, ਆਪਦੀ ਪਸੰਦ
ਮੈਂ ਸਿਆਲੂ ਲੋ ਵੀ ਆਹ ਚੀਜ਼ ਵੀਰੇ ਇਹੀ ਪਾਉਂਦਾ।
ਜਾਂ ਚੀਜ਼ ਦੇ ਦਿੰਦੇ ਆ ਜਿੱਪਰ ਦੇਖਿਓ,
ਕੀ ਆ? ਮੈਨੂੰ ਕੀ ਆ, ਲੈ ਕੇ ਦਊਗਾ ਆਪੇ।
ਪਸੰਦ ਹੁੰਦੀ ਆਪਦੀ।
ਮੇਰੇ ਘਰ ਵਾਲੇ ਨੂੰ ਪਸੰਦ ਨਹੀਂ ਆਉਂਦੇ ਕੱਪੜੇ।
ਆਹ ਚੀਜ਼ ਦੇ ਦਿੰਦੇ ਆ, ਆਹ ਚੀਜ਼ ਬੜੀ
ਆ ਜਾਣੇ ਆ।
ਨਹੀਂ ਉਹ
ਲੂਜ਼ ਵੀ ਨਾ ਤੇ ਦੂਜਾ ਸਟੇਟ ਵੀ ਬਣ ਜਾਂਦਾ, ਬੂਟ ਕੱਟ ਵੀ ਬਣ ਜਾਂਦਾ ਵਾ।
ਸਹੀ ਹੈ ਵੀਰੇ।
ਆਹ ਚੀਜ਼ਾਂ ਦੇ ਦਿੰਦੇ ਵਧੀਆ ਵੀ।
ਹੋਰ ਚੀਜ਼ ਵੇਖ ਖੁੱਲੇ ਵਾਲੀ।
ਪਤਾ ਗੱਲ ਕੀ ਆ, ਜਿਹੜੇ ਖੁੱਲੇ ਆ ਨਾ, ਇਹ ਖੁੱਲੇ ਨਹੀਂ ਪਹੁੰਚੇ ਚਾਹੀਦੇ ਸਾਨੂੰ, ਪਹੁੰਚੇ ਸਾਨੂੰ ਆ ਚਾਹੀਦੇ ਆ।
ਕੱਢੀ ਲੋਰ ਹੋਰ ਆਹ ਭੈਣੇ ਜਮਾਂ ਸਹੀ ਆਣਾ, ਤੈਨੂੰ ਦੱਸਦਾ। ਆਹ ਚੀਜ਼ ਜਦੋਂ ਕਰਤੀ ਨਾ ਇਕੱਠੀ ਇੱਕੋ ਜਮਾ ਓਕੇ ਹੋ ਜਾਂਦੇ ਵੀ।
ਹਾਂ, ਆਹ ਚੀਜ਼ ਸੋਹਣੀ ਆ, ਦੇਖੋ
ਆਹ ਚੀਜ਼ ਚੱਲਦੀ ਆ ਏਦਾਂ,
ਅਰੇ ਵੀ ਬਣ ਗਈ।
ਰੇਬ ਬਣ ਗਈ ਨਾ, ਜਿੰਨਾ ਕੁ ਟਾਈਟ
ਰਿਬ ਹੁੰਦੀ ਆ
ਯਾਰ ਆਪਦੇ
ਕਰਨਾ।
90 ਫਣਾ ਤੋਂ ਚੱਲਦਾ ਜਦੋਂ ਕਹਿੰਦਾ ਉਹ ਤਾਂ ਬਹੁਤ ਰੇਅਰ ਹੈਗਾ ਕੰਮ ਤਾਂ,
ਹਿਸਾਬ ਨਾਲ ਲੈ ਲੈ, ਆਪਦੇ ਹਿਸਾਬ ਨਾਲ ਜਿਹੜੀ ਚੀਜ਼ ਪਸੰਦ।
ਚਲੋ, ਮੈਨੂੰ ਪੱਲੇ ਲੱਗਦਾ ਸੀ,
ਨੋਟ ਇਨ ਡਿਮਾਂਡ ਚੀਜ਼।
ਤੈਨੂੰ ਕੀ ਲੱਗਦਾ ਇਹ?
ਪੱਲੇ ਲੱਗਦਾ ਸੀ।
ਤੇ ਨਹੀਂ, ਉਹ ਰਿੱਬ ਵਾਲੇ ਪਾਉਂਦੇ, ਰਿੱਬ ਵਾਲੇ ਲੱਭਾਂਗੇ ਆਪਾਂ।
ਰਿਬ ਲੱਭਦੇ ਨੇ ਕੋਈ ਨਾ। ਤੇ ਪਰਸੋਂ
ਕਿੱਡੀ ਕਿਆ ਫਿਨਿਸ਼ਿੰਗ ਹੀ ਕਿੰਨੀ ਸੋਹਣੀ ਆ, ਡਿਜ਼ਾਈਨਿੰਗ ਹੀ ਕਿੰਨੀ ਸੋਹਣੀ ਆ ਕੱਪੜੇ ਤੇ, ਵੇਖ ਫਿਨਿਸ਼ਿੰਗ ਹੀ ਕਿੰਨੀ ਸੋਹਣੀ ਆ।
ਸਮੂਥ ਹੀ ਬੜਾ ਆ ਚੀਜ਼ ਚੈੱਕ ਕਰੋ, ਆ ਜਿਹੜਾ ਬਣਾਦਾ ਨਾ ਉਹਨਾਂ ਨੇ ਭਾਜੀ ਉਧਰ
ਜਿਹੜਾ ਉਹਨਾਂ ਨੇ ਆਹ ਬਣਾਤਾ ਨਾ, ਇਹਨੇ ਤਾਂ ਸਿਰਾ ਹੀ ਲਾਤਾ ਗੁੱਗੂ।
ਇਹ ਸਿਰ ਇਹ 70-80 ਪੀਸ ਭੇਜਣੇ ਪੈਣੇ ਪੀਸ ਪਿੱਛੇ, ਤੁਹਾਡੇ ਫਰੈਂਡਸ ਨੇ ਕਹਿਣਾ।
ਆ ਵੇਖ ਆ ਚੀਜ਼। ਹੋਰ ਗੁੱਗੂ ਇੱਧਰ ਵੇਖ, ਆ ਇੱਧਰ ਵੇਖ ਗੁੱਗੂ, ਇੱਧਰ ਵੇਖ, ਲੈ ਇੰਨੀ ਸੋਹਣਾ ਕੱਪੜਾ, ਰੰਗ ਕਿੱਡਾ ਸੋਹਣਾ ਵੇਖ, ਜੈਡ ਬਲੈਕ।
ਆ ਦੋਵੇਂ ਸ਼ਰਟਾਂ ਚੱਕ ਲਾ ਮੈਨੂੰ।
ਨਹੀਂ, ਜੈਡ ਬਲੈਕ ਨਹੀਂ ਹੈ।
ਕੀ ਕਹਿੰਦੇ ਅੱਖਾਂ ਤੇ ਨਹੀਂ ਲੈਂਦਾ, ਕੀ ਕਹਿੰਦੇ ਹੁੰਦੇ ਆ
ਚੁੱਪ ਗੁੱਗੂ, ਜੈਡ ਬਲੈਕ ਆ,
ਹਾਂ, ਜੈਡ ਬਲੈਕ
ਓਏ, ਅੱਖਾਂ ਤੇ ਨਹੀਂ ਲੈਂਦਾ,
ਅੱਖਾਂ ਤੋਂ ਨਹੀਂ ਲਹਿੰਦਾ ਹੁੰਦਾ ਇਹ ਰੰਗ, ਉਹ ਰੰਗ ਆ ਇਹ ਜਿਹੜਾ ਇੱਕ ਵਾਰੀ ਅੱਖਾਂ 'ਚ ਪੈ ਗਿਆ ਦੁਬਾਰਾ ਨਹੀਂ ਲਹਿਣਾ ਇਹ। ਕਿੱਡਾ ਸੋਹਣਾ ਪੀਸ ਬਈ,
ਆ ਲੈ ਕੇ ਆਇਆ, ਖੋਲ ਵੀ।
ਦੁਬਾਰਾ ਨਹੀਂ ਰਹਿਣਾ।
ਕਿੱਡਾ ਸੋਹਣਾ ਪੀਸ, ਸਿਲੈਕਟ ਹੀ ਨਹੀਂ ਕੀਤਾ, ਸਿਲੈਕਟ ਹੀ ਨਹੀਂ ਕੀਤਾ ਗੁੱਗੂ।
ਐ ਨਹੀਂ ਤੇ
ਆਹ ਵੇਖ ਕਿੱਡਾ ਸੋਹਣਾ ਰੰਗ ਵੇ, ਆ ਵੇਖ, ਆ ਵੇਖ
ਇਹ ਤਾਂ ਗਲਤ ਗੱਲ ਆ।
ਤੇਰੀ ਏਡੀ ਸੋਹਣੀ ਪਸੰਦ ਆ ਗਈ।
ਕਿੰਨਾ ਸੋਹਣਾ ਰੰਗ ਵੇ।
ਕਵਰ ਵੇਖੀ ਫੋਨ ਦਾ 1300 ਜਿਹੜਾ ਲੱਗੇ ਵਿਖਾਈ ਸੌ।
ਹਾਂ, ਮੇਰਾ ਫੋਨ ਦਾ ਕਵਰ ਵੇਖ ਗੁੱਗੂ। ਮੈਂ ਲੁੱਟੀ ਗਈ, ਲੁੱਟੀ ਗਈ, ਮੈਂ ਲੁੱਟੀ ਗਈ।
ਮੈਂ ਤਾਂ ਬੋਲਿਆ ਨਹੀਂ, ਮੈਂ ਕਿਹਾ ਗਾਲਾਂ ਹੀ ਨਾ ਕੱਢੇ।
1300 ਰੁਪਏ ਦਾ ਕਵਰ ਲੱਗਾ।
ਹਾਂ, ਮੈਂ ਲੁੱਟੀ ਗਈ ਅੱਜ।
ਇਹ 50 ਕਵਰ ਤੋਂ ਪਤਾ ਜਿੱਦਾਂ ਦਾ ਫੋਨ ਲਿਆ ਤੈਨੂੰ ਪਤਾ, ਪਿੰਡ ਤਿੰਨ ਚਾਰ ਤਾਂ ਪਿੰਡ ਹੀ ਰੱਖਿਆ ਜਦੋਂ ਨਵਾਂ ਨਵਾਂ ਲਿਆਂਦਾ।
ਹਾਂ, ਲੈ ਮੈਨੂੰ ਕਵਰ ਹੀ ਪਸੰਦ ਆ ਨਾ ਅੰਨਿਆ ਇੰਨਾ
ਮੀਡੀਅਮ ਹੈ।
ਮਤਲਬ 20,000 ਤਾਂ ਕਵਰਾਂ ਤੇ ਲਾ ਦੇਣੀ ਮਹੀਨੇ।
ਪੈਸਾ। ਹੋਰ
ਐਲ ਆ।
ਆਹ ਲੈ ਲਓ, ਆਹ ਸੋਹਣੀ ਆ।
ਮੀਡੀਅਮ ਕਿੱਥੇ ਆ?
ਆ ਤਾਂ ਸੇਮ ਹੀ ਹੋ ਗਈ ਫਿਰ, ਜੇ ਤੁਸੀਂ ਉਹ ਲੈ ਲਓ।
ਆ ਲੈ, ਆ ਦੂਜੀ ਜਣਾ ਇਹ ਲੈ ਲਿਓ।
ਇਹ ਲੈ ਲਓ ਫਿਰ, ਜੋ ਉਹ ਰਹਿਣ ਦੋ।
ਇਹਨਾਂ ਮੀਡੀਅਮ ਕਿੱਥੇ ਆ?
ਇਹ ਕਿਹੜਾ?
ਐਲ।
ਹੈਗਾ ਰਾਜ?
ਵੇਖ, ਜਦੋਂ ਵਿਆਹ ਕਰਾਉਣ ਗਏ ਸੀ ਹਨਾ, ਉਦੋਂ ਤਾਂ ਕੁੜੀ ਦੇ ਪਿੰਡ ਦਾ ਨਾਮ ਨਹੀਂ ਸੀ ਪਤਾ ਤੇ ਸ਼ਰਟਾਂ ਲੈਣ ਆਈ, ਵੇਖੀ ਸਾਰੇ ਪਿੰਡ ਦੀਆਂ ਸ਼ਰਟਾਂ ਵਿਖਾ ਦਿੱਤੀਆਂ, ਹਜੇ ਤੱਕ ਕੋਈ ਇੱਕ ਸ਼ਰਟ ਨਹੀਂ ਸਿਲੈਕਟ ਹੋਈ।
ਕਿੰਨੀਆਂ ਹੀ ਕਰ ਲਈਆਂ, ਕਰ ਲਈਆਂ, ਕਿੰਨੀਆਂ ਕਰ ਲਈਆਂ?
ਨਹੀਂ ਕਰਤੀਆਂ, ਕੋਈ ਸਿਲੈਕਟ ਨਹੀਂ ਕੀਤੀ।
ਚਾਰ ਕਰ ਲਈਆਂ ਵਾ।
ਹਾਂ, ਚਾਰ ਪੰਜ।
ਉਹ ਇੱਕ ਪਸੰਦ ਆਉਂਦੀ ਉਹਦੀ, ਉਹ ਸਿਲੈਕਟ ਕਰੀ ਦੀ, ਉਦੋਂ ਸੋਹਣੀ ਹੋਰ ਆ ਜਾਂਦੀ, ਫਿਰ ਉਹ ਰੱਖੋ ਦੂਜੀ ਲਈ ਦੇ।
ਉਹ ਇੱਕ ਸਾਈਜ਼ ਹੀ ਨਹੀਂ ਮਿਲਦਾ ਭਰਾਵਾ।
ਸਾਲਾ ਐਂ ਹੀ ਹੋ ਗਿਆ। ਸਾਈਜ਼ ਨਹੀਂ, ਜਿਵੇਂ ਨਾ ਚੀਜ਼ ਚੱਕੀ ਨਾ ਪਾ ਲਈ।
ਠੀਕ ਆ ਇਹ?
ਲੈ ਲਓ, ਫਿਰ ਇਹ ਸੋਹਣੀ ਹੋਰ ਆ ਗਈ।
ਇਹ ਸਹੀ ਆ?
ਬਸ ਕਰੋ ਹੁਣ, ਵਿਚਾਰੇ ਥੱਕ ਗਏ ਆ, ਵਾਰ ਵਾਰ ਸ਼ਰਟਾਂ ਹੀ ਬਦਲਾਈ ਜਾਵੇ, ਸ਼ਰਟਾਂ ਹੀ ਬਦਲਾਈ ਜਾਂਦੇ।
ਹੌਲੀ ਖਾ ਲਾ, ਹੌਸਲਾ ਰੱਖ, ਤੇਰਾ ਹੀ ਆ ਸਾਰਾ। ਓਕੇ, ਸਮਝਾ ਕੇ ਕੋਈ ਉਹਨੂੰ ਯਾਰ, ਮੈਂ ਤਾਂ ਕੰਮ ਕਾਰ ਵੀ ਕਰਨੇ ਪੈਂਦੇ ਨਾ।
ਅਮਨ ਨੂੰ ਸਪਾਂਸਰ ਕੀਤਾ।
ਅਮਨ ਭੈਣ ਲੋ ਸਾਡੇ ਲੋ ਪਾਰਟੀ ਅੱਜ, ਠੀਕ ਆ? ਹਾਂਜੀ।
ਮੰਨਦੇ ਨਾ ਮੈਂ ਕਿੰਨੀ ਖੁੱਲੇ ਦਿਲ ਵਾਲੀ ਆਂ।
ਨਹੀਂ। ਬਹੁਤ ਵਧੀਆ, thank you. ਥੱਲੇ ਕਾਫੀ ਵੀ ਪਿਆਉਣੀ ਭੈਣ ਨੇ ਪਿਆ, ਭੈਣ ਕਹਿੰਦੀ ਇੱਕ ਬਰਗਰ ਖਾ ਲਓ ਹਨਾ, ਫਿਰ ਉਸ ਹਿਸਾਬ ਨਾਲ ਗਾਂਹ ਵੀ ਤੁਹਾਨੂੰ ਸੇਵਾ ਦਾ ਮੌਕਾ ਮੈਂ ਕਿਹਾ ਦਵਾਂਗੇ ਭੈਣ ਨੂੰ ਹਨਾ। ਡਨ ਆ ਨਾ? ਸਵਾਦ ਆ ਕਾਕੇ? Good, very good.
ਅੱਜ ਦਾ ਖਾ ਲਓ।
ਭਾਜੀ ਓਕੇ ਆ? Thank you, ਮੇਰਾ ਕਰੋ। Thank you ਭੈਣੇ ਸਾਨੂੰ ਬਰਗਰ ਖਵਾਉਣ ਲਈ। ਉਹੀ ਤਾਂ ਮੈਂ ਸੋਚੀ ਨਾ, ਜਿੱਦਣ ਗਈ ਤੇ ਸਾਨੂੰ ਕੌਣ ਖਵਾਊਗਾ ਹਨਾ। ਫਿਰ ਆਈ ਤੋਂ ਹੀ 2 ਸਾਲਾਂ ਬਾਅਦ ਉਦੋਂ ਹੀ ਖਾਵਾਂ ਜੇ ਮਿਲ ਮੁੱਲ ਆਈ ਹਨਾ। ਅਸੀਂ ਤਾਂ ਪੀਜ਼ਾ ਉਦੋਂ ਦਾ ਖਾਧਾ ਜਿੱਦਣ ਤੂੰ ਘਰੇ ਆਈ ਸੀ ਭੈਣੇ, ਉਦੋਂ ਬਾਅਦ ਪੀਜ਼ਾ ਨਹੀਂ ਖਾਧਾ ਅਸੀਂ।
ਲੈ ਵੀ ਆਹ ਸਾਡੀਆਂ ਕੁੜੀਆਂ ਹਲੇ ਤੱਕ ਪਈਆਂ ਜੀ ਜੁੱਲਿਆਂ 'ਚ। ਉੱਠ ਪੋ ਨੀ, ਅੱਜ ਤੁਹਾਨੂੰ ਛੁੱਟੀ ਹੈ ਦਾ ਮਤਲਬ ਇਹ ਨਹੀਂ ਕਿ ਤੁਸੀਂ ਟੌਰ ਨਾਲ ਹੀ ਉੱਠਣਾ।
ਉੱਠ ਕੇ ਭੱਜ ਗਈ।
ਓਏ ਖਿਸਕ ਗਿਆ, ਖਿਸਕ ਗਿਆ ਓਏ ਇੱਕ। ਲੈ ਕੋਨੀ ਹਾਲ ਪ੍ਰਭ, ਛੇਤੀ ਚਾਹ ਪੀ ਲਾ। ਹੈਂ, ਘੰਟਾ ਹੋ ਗਿਆ ਤੈਨੂੰ ਚਾਹ ਨਹੀਂ, ਬੈੱਡ ਟੀ ਨਹੀਂ ਤੇਰੀ ਖਤਮ ਹੋਣੀ।
ਦੋ ਚ ਦੋ ਕੱਟੇ ਕਿੰਨੇ ਹੁੰਦੇ ਆ? ਮੰਨ ਲਾ ਮੈਂ ਤੈਨੂੰ ਦੋ ਰੋਟੀਆਂ ਖਾਣ ਨੂੰ ਦਿੱਤੀਆਂ ਤੇ ਤੇਰੇ ਕੋਲ ਮਗਰ ਕੀ ਬਚਿਆ?
ਸਬਜ਼ੀ। ਸਬਜ਼ੀ ਬਚੀ ਤੇਰੇ ਕੋ।
ਸਬਜ਼ੀ ਬਚੀ।
ਸਬਜ਼ੀ ਬਚੀ ਆ। ਇਹ ਸਾਡਾ ਜੁੱਬਾ, ਜੁੱਬਾ।
ये देख सकते हैं मोटा बहन।
ये मोटा बहन है, ये मोटा बहन देख सकते हैं आप।
देख सकते हैं मोटा बहन।
यस।
ये किसकी मम्मी है?
ये इसकी मम्मी है।
किसकी मम्मी है? उसकी।
इसकी है।
उसकी भी है।
उसकी भी है। इसकी मम्मी मोटा बहन है। वो मोटा बहन आज गई है लुधियाने, उन्होंने बुटीक का सामान लाना है। वो इनको अकेला छोड़ गई है। इनको भी। ये सारा दिन गेम खेलते हैं और अपने दोस्तों के साथ खेलते हैं, बदतमीज कहीं के। ਤੇ ਲਓ ਵੀ ਇਸ ਦੇ ਨਾਲ ਹੈਂ।
ਇਹ ਕਹਿੰਦਾ ਇੰਡੀਆ ਜਿੱਤਣਾ ਨਹੀਂ, ਉਹ ਜਿੱਤ ਗਏ ਅਗਲੇ।
ਜਿੱਤ ਗਏ, ਜਿੱਤ ਗਏ ਅਗਲੇ, ਜਿੱਤ ਗਏ ਅਗਲੇ।
ਮੈਂ ਨਹੀਂ, ਗੁਰਕੀਰਤ ਮਾਮੇ ਨੇ ਕਿਹਾ ਸੀਗਾ ਜਿੱਤ ਹੀ ਨਹੀਂ ਸਕਦੀ ਇੱਥੋਂ ਤਾਂ।
ਐਵੇਂ ਜਿੱਤ ਗਏ ਅਗਲੇ। ਲਓ ਵੀ, ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਬਹੁਤ ਬਹੁਤ ਧੰਨਵਾਦ ਸਾਰੇ ਜਣਿਆਂ ਦਾ ਵਲੌਗ ਵੇਖਣ ਲਈ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਤੇ ਓਨੇ ਟਾਈਮ ਲਈ ਤੁਸੀਂ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੱਪ ਲਓ। ਤੇ ਆਪਣੀਆਂ ਨਿੱਕੀਆਂ ਵੀਡੀਓ ਵੇਖਣ ਵਾਸਤੇ ਆਪਣਾ ਇੰਸਟਾਗ੍ਰਾਮ ਹੈਗਾ ਬਲਕਰਨ 157, ਸਨੈਪਚੈਟ ਹੈਗੀ Sandhu HUNI22। Bye bye, Tata.